ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦਿੱਤੀ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾ ਕੇ ਕੇਂਦਰ ਸਰਕਾਰ ਦੇ ਖੇਤੀ ਮੰਡੀਕਰਨ ਪਾਲਿਸੀ ਦੇ ਖਰੜੇ ਨੂੰ ਤਾਂ ਰੱਦ ਕਰ ਦਿੱਤਾ, ਪਰ ਜੇਕਰ ਹਿੰਮਤ ਹੈ ਤਾਂ ਉਹ ਆਪਣੀ ਸਰਕਾਰ ਦੁਆਰਾ ਬਣਾਈ ਗਈ ਖੇਤੀਬਾੜੀ ਨੀਤੀ ਨੂੰ ਪਾਸ ਕਰਕੇ ਲਾਗੂ ਕਰਕੇ ਵਿਖਾਏ। ਜਾਖੜ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਵੱਲੋਂ ਕੀਤੇ ਜਾ ਰਹੇ ਵਿਰੋਧ ਪ੍ਰਦਰਸ਼ਨ ਤੇ ਟਿੱਪਣੀ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਕਿਸਾਨ ਯੂਨੀਅਨ ਨੇ ਹਾਲ ਹੀ ਵਿੱਚ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਸੀ ਅਤੇ ਮੰਗ ਕੀਤੀ ਸੀ ਕਿ ਖੇਤੀਬਾੜੀ ਨੀਤੀ ਨੂੰ ਜਨਤਕ ਕੀਤਾ ਜਾਵੇ, ਪਰ ਛੇ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਇਸ ਨੂੰ ਲਾਗੂ ਨਹੀਂ ਕੀਤਾ ਗਿਆ। ਸ਼ਨੀਚਰਵਾਰ ਨੂੰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਭਾਜਪਾ ਆਗੂ Sunil Jakhar ਨੇ ਕਿਹਾ ਕਿ ਜਿਸ ਤਰ੍ਹਾਂ ਬਿੱਲੀ ਨੂੰ ਵੇਖ ਕੇ ਕਬੂਤਰ ਅੱਖਾਂ ਬੰਦ ਕਰ ਲੈਣ ਨਾਲ ਖਤਰੇ ਨੂੰ ਟਾਲਿਆ ਨਹੀਂ ਜਾ ਸਕਦਾ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਪੈਦਾ ਹੋਏ ਖਤਰੇ ਨੂੰ ਨਜ਼ਰਅੰਦਾਜ਼ ਕਰਕੇ ਟਾਲਿਆ ਨਹੀਂ ਜਾ ਸਕਦਾ। ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਖੇਤੀਬਾੜੀ ਨੀਤੀ ਦਾ ਹਵਾਲਾ ਦਿੰਦੇ ਹੋਏ ਜਾਖੜ ਨੇ ਕਿਹਾ ਕਿ ਜੇਕਰ ਮੁੱਖ ਮੰਤਰੀ ਜਾਂ ਕਿਸਾਨ ਸੰਗਠਨਾਂ ਦੇ ਆਗੂਆਂ ਨੇ ਇਸ ਨੂੰ ਪੜ੍ਹਿਆ ਹੁੰਦਾ ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਪੰਜਾਬ ਦੇ ਸੱਠ ਬਲਾਕ ਤਿੰਨ ਸੌ ਗੁਣਾ ਤੋਂ ਵੱਧ ਪਾਣੀ ਕੱਢ ਰਹੇ ਹਨ, ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਦਾ ਆਪਣਾ ਜੱਦੀ ਜ਼ਿਲ੍ਹਾ ਸੰਗਰੂਰ ਸਭ ਤੋਂ ਉੱਪਰ ਹੈ। ਉਹਨਾਂ ਕਿਹਾ ਕਿ ਖੇਤੀਬਾੜੀ ਨੀਤੀ ਨਿਰਮਾਣ ਕਮੇਟੀ ਨੇ ਧਰਤੀ ਹੇਠਲੇ ਪਾਣੀ ਨੂੰ ਮੁੜ ਸੁਰਜੀਤ ਕਰਨ ਲਈ ਝੋਨੇ ਦੀ ਕਾਸ਼ਤ ਹੇਠ ਰਕਬਾ ਤੀਹ ਪ੍ਰਤੀਸ਼ਤ ਘਟਾਉਣ ਦੀ ਗੱਲ ਕੀਤੀ ਹੈ। ਕਿ ਮੁੱਖ ਮੰਤਰੀ ਅਤੇ ਕਿਸਾਨ ਆਗੂਆਂ ਇਸ ਸੱਚਾਈ ਨੂੰ ਜਾਣਦੇ ਨੇ? ਜਾਖੜ ਨੇ ਕਿਹਾ ਕਿ ਸਮਾਂ ਆ ਗਿਆ ਹੈ ਕਿ ਸਾਨੂੰ ਕੌੜੇ ਨਤੀਜੇ ਭੁਗਤਣੇ ਪੈਣਗੇ। ਦੋ ਦਿਨਾਂ ਦੇ ਵਿਸ਼ੇਸ਼ ਇਜਲਾਸ ਦੇ ਵਿੱਚ ਮੰਡੀਕਰਨ ਨੀਤੀ ਨੂੰ ਰੱਦ ਕਰਦੇ ਹੋਏ ਕਿਹਾ ਗਿਆ ਕਿ ਇਸ ਨਾਲ ਕਮਿਸ਼ਨ ਏਜੰਟਾਂ ਦੇ ਕਾਰੋਬਾਰ ਤੇ ਅਸਰ ਪਵੇਗਾ। ਜਾਖੜ ਨੇ ਕਿਹਾ ਕਿ ਮੰਡੀ ਨੀਤੀ ਦੇ ਵਿੱਚ ਸਿਰਫ ਕਮਿਸ਼ਨ ਏਜੰਟਾਂ ਨੂੰ ਤਰਕ ਸੰਗਤ ਬਣਾਉਣ ਦੀ ਗੱਲ ਕੀਤੀ ਹੈ। ਖੇਤੀਬਾੜੀ ਨੀਤੀ ਦੇ ਵਿੱਚ ਉਹਨਾਂ ਨੂੰ ਕਿਸਾਨਾਂ ਦੀ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਦੱਸਿਆ ਗਿਆ ਹੈ, ਕਿਉਂਕਿ ਉਹਨਾਂ ਦੀ ਉਹਨਾਂ ਨੂੰ ਮਹਿੰਗਾਈ, ਰਸਾਇਣਿਕ ਦਵਾਈਆਂ ਦੇਣ, ਪਾਰਦਰਸ਼ਤਾ ਤੋਂ ਬਿਨਾਂ ਪੈਸੇ ਦੇਣ, ਉੱਚ ਵਿਆਜ ਵਸੂਲਣ ਅਤੇ ਫਸਲਾਂ ਦੀਆਂ ਨਿਰਧਾਰਤ ਕੀਮਤਾਂ ਦੇ ਬਾਵਜੂਦ ਕਟੌਤੀਆਂ ਕਰਨ ਆਦਿ ਲਈ ਜ਼ਿੰਮੇਵਾਰ ਹੈ।
ਆਹ ਇੱਕ ਮਿੰਟ ਮਾੜਾ ਜਿਹਾ ਨਿਗਾਹ ਮਾਰੋਗੇ ਨਾ ਤੁਸੀਂ, ਆਹ ਪੰਜਾਬ ਦਾ ਨਕਸ਼ਾ ਹੈ। ਇਸ 'ਚ ਸਭ ਤੋਂ ਜ਼ਿਆਦਾ ਰੰਗ ਜਿਹੜਾ ਤੁਹਾਨੂੰ ਸਾਰਿਆਂ ਨੂੰ ਦਿਸੂਗਾ, ਉਹ ਲਾਲ ਰੰਗ ਦਿਸੂਗਾ। ਲਾਲ ਦੇ ਇਲਾਵਾ ਕਈ ਥਾਂ ਤੁਹਾਨੂੰ ਲੱਗੂਗਾ ਆਹ ਕਾਲਾ ਰੰਗ ਹੋ ਗਿਆ, ਇਹਨੂੰ ਜਾਮਨੀ ਜਿਹਾ ਕਰਕੇ ਉਹਨਾਂ ਨੇ ਵੀ ਜਮਾ ਐਨ ਜਿਵੇਂ ਉਹ ਜਦੋਂ ਬੰਦੇ ਦਾ ਲੀਵਰ ਕਹਿੰਦੇ ਨਾ ਸਿਰੋਸਿਸ ਹੋ ਜਾਂਦਾ ਤੇ ਉਹ ਕਾਲੇ ਰੰਗ ਦਾ ਹੋ ਜਾਂਦਾ। ਆਹ ਪੰਜਾਬ ਦਾ ਲੀਵਰ ਹੈ ਸਭ, ਆਹ ਪੰਜਾਬ ਦਾ ਲੀਵਰ ਆ। ਜਿਹੜੀ ਰੰਗ ਮੈਂ ਤੁਹਾਨੂੰ ਦੱਸ ਰਿਹਾ ਸਾਹਿਬ, ਆਹ ਪੰਜਾਬ ਦੇ ਉਹ ਡੇਢ ਸੌ ਜ਼ੋਨਸ ਹੈ ਗਰਾਊਂਡ ਵਾਟਰ ਦੇ, ਜਿੱਥੇ ਜ਼ਿਆਦਾ ਪਾਣੀ ਪਹੁੰਚੋਂ ਕੱਢ ਲਿਆ ਆਪਾਂ, ਰੀਚਾਰਜ ਹੋ ਨਹੀਂ ਰਿਹਾ। ਉਹਨਾਂ ਨੂੰ ਲੈ ਕੇ ਐਗਰੀਕਲਚਰ ਆ ਜਿਹੜਾ ਕਮਿਸ਼ਨ ਬਣਾਇਆ ਸੀਗਾ ਡਾਕਟਰ ਜਸਪਾਲ ਸਿੰਘ ਦੀ ਰਹਿਨੁਮਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਇਹਨਾਂ ਨੇ ਆ ਸਾਹਮਣੇ ਰੱਖਿਆ ਸੀਗਾ, ਇਹ ਉਹਨਾਂ ਦੀ ਰਿਪੋਰਟ ਇਸ ਤੇ ਬੇਸਡ ਹੈ। ਕੀ ਕਹਿੰਦੇ ਹੋ?
ਉਹ ਕਹਿ ਰਹੇ ਆ ਵੀ ਆਉਣ ਵਾਲੇ ਪੰਜ ਸਾਲਾਂ ਦੇ ਅੰਦਰ ਅੰਦਰ ਆਪਾਂ ਨੂੰ ਤੀਹ ਪਰਸੈਂਟ ਝੋਨਾ ਘਟਾਉਣਾ ਪਊਗਾ। ਤੀਹ ਪਰਸੈਂਟ ਜਿਹੜੀ ਆ ਵਾਟਰ ਯੂਸੇਜ ਹੈ, ਪਾਣੀ ਦਾ ਇਸਤੇਮਾਲ ਕਰ ਰਹੇ ਆ, ਘਟਾਉਣ ਵਾਸਤੇ ਆਪਾਂ ਨੂੰ ਆ ਘਟਾਉਣਾ ਪਊਗਾ, ਕਿਉਂਕਿ ਕਿਸਾਨ ਜਥੇਬੰਦੀਆਂ ਆ ਰਹੀਆਂ ਪੰਜ ਤਰੀਕ ਨੂੰ। ਮੈਂ ਇਸੇ ਕਰਕੇ ਕਹਿੰਦਾ ਨੇ ਮੌਕਾ ਵੀ ਹੈ, ਦਸਤੂਰ ਵੀ ਹੈ, ਦੋਨੋਂ ਹੀ ਗੱਲਾਂ। ਇਸ ਕਰਕੇ ਮੈਂ ਇਸ ਸਮੇਂ ਤੇ ਤੁਹਾਨੂੰ ਖੇਚਲ ਦਿੱਤੀ ਹੈ ਸਭ। ਕਿਸਾਨ ਜਥੇਬੰਦੀਆਂ ਇੱਥੋਂ ਲੈ ਗਈਆਂ ਸੀਗੀਆਂ ਆਹ ਰਿਪੋਰਟ, ਉਹਨਾਂ ਨੇ ਵੀ ਦੇਖ ਲਿਆ, ਉਹਨਾਂ ਨੇ ਵੀ ਪੜ੍ਹ ਲਿਆ ਹੋਣਾ ਵੀ ਇਹਦੇ ਵਿੱਚ ਕੀ ਲਿਖਿਆ ਹੈ। ਆ ਕਹਿ ਰਹੇ ਆ ਤੀਹ ਪਰਸੈਂਟ, ਤੇ ਉਹਨਾਂ ਨੇ ਕਈ ਥਾਂ ਉਹ ਸ਼ੂਗਰ ਕੋਟਡ, ਜਦੋਂ ਕੁਨੀਨ ਦੀ ਗੋਲੀ ਦਿੰਦੇ ਨਾ, ਉਹਨੂੰ ਬਲੇਟ ਕੇ ਕੋਟਿੰਗ ਕਰ ਦਿੰਦੇ ਸ਼ੂਗਰ ਦੀ ਵੀ ਮਿੱਠੀ ਜਿਹੀ ਕਰਕੇ ਕਰਕੇ ਖਾ ਲਓ। ਉਹਦੇ 'ਚ ਆ ਵੀ ਲਿਖਿਆ ਸਭ, ਮੈਂ ਪੜ੍ਹ ਕੇ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ Sunil Jakhar ਕੋਈ ਆਪਣਾ ਪੱਖ ਰੱਖ ਰਿਹਾ, ਮੈਂ ਇੱਥੋਂ ਤੁਹਾਨੂੰ ਕੋਟ ਕਰਕੇ ਤੁਹਾਨੂੰ ਦੱਸੂਗਾ ਵੀ ਇਹ ਕੀ ਕਹਿ ਰਹੇ ਹੈ। The option for completely banning paddy in few blocks should also be considered. ਵੀ ਝੋਨਾ ਜਮਾ ਹੀ ਬੰਦ ਕਰ ਦਿਓ। ਇਹ ਕਈ ਬਲਾਕਸ ਹੈਗੇ, ਤੇ ਇਹ ਕਿਹੜੇ ਕਈ ਬਲਾਕ? ਡੇਢ ਸੌ ਬਲਾਕਸ ਦੇ ਅੰਦਰੋਂ ਸੱਠ ਬਲਾਕ ਹੈ ਸਾਹਿਬ, ਉਹਦੀ ਵੀ ਲਿਸਟ ਇਹਦੇ 'ਚ ਸਾਰੀ ਹੈ। ਜੇ ਕੋਈ ਮਾੜਾ ਮੋਟਾ ਇਹਨੂੰ ਪੜ੍ਹਨ ਦੀ ਕੋਈ ਖੇਚਲ ਕਰਨ ਸਾਡੇ ਆਪੋਜੀਸ਼ਨ ਵਾਲੇ ਜਾਂ ਸਰਕਾਰ ਨੇ ਆਪ, ਮਾਨ ਸਾਹਿਬ ਨੂੰ ਕਿਤੇ ਮੌਕਾ ਲੱਗਿਆ ਹੋਵੇ, ਜੇ ਕੇਜਰੀਵਾਲ ਸਾਹਿਬ ਦਾ ਬਸਤਾ ਚੱਕ ਕੇ ਆ ਪਾਇਲਟ ਬਣ ਕੇ ਨਾ ਗਏ ਹੁਣ ਕਿਤੇ ਦੇਖਿਆ ਹੁੰਦਾ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਨਾਮ ਆਂਦਾ ਸਭ ਸੰਗਰੂਰ ਦਾ ਆਂਦਾ। ਓਵਰ ਐਕਸਪਲੋਇਟਡ ਜਿਹੜੇ ਜ਼ੋਨਸ ਹੈ, ਉਹ ਮੰਨਦੇ ਆ ਜਿੱਥੇ ਤਿੰਨ ਸੌ ਗੁਣਾ ਪਾਣੀ ਰੀਚਾਰਜ, ਜਦੋਂ ਜੇ ਦਸ ਲੀਟਰ ਪਾਣੀ ਜਾਂਦਾ ਹੈ, ਉਸ ਤੋਂ ਤੀਹ ਲੀਟਰ ਆਪਾਂ ਕੱਢੀ ਜਾਂਦੇ ਆ, ਰੀਚਾਰਜ ਦਸ ਹੁੰਦਾ ਤਿੰਨ ਸੌ ਪਰਸੈਂਟ ਤਾਈਂ, ਤਿੰਨ ਸੌ ਪਰਸੈਂਟ, ਫਿਰ ਦੋ ਸੌ ਤੋਂ ਢਾਈ ਸੌ ਪਰਸੈਂਟ, ਫਿਰ ਢਾਈ ਸੌ ਤੋਂ ਦੋ ਸੌ ਪਰਸੈਂਟ ਤਾਈਂ। ਇਹਨਾਂ ਨੇ ਜਿਹੜੀ ਇਹਨਾਂ ਦੀ ਰეკਮੈਂਡੇਸ਼ਨ ਹੈ ਵੀ ਉਹ ਬਲਾਕ ਜਿੱਥੇ ਦੋ ਸੌ ਪਰਸੈਂਟ ਤਾਈਂ ਐਕਸਟ੍ਰੈਕਸ਼ਨ ਹੋ ਰਹੀ ਹੈ, ਉੱਥੇ ਤੀਹ ਪਰਸੈਂਟ ਰਿਡਕਸ਼ਨ ਕੀਤੀ ਜਾਵੇ। ਮੇਰੀ ਬੇਨਤੀ ਹੈ, ਮੈਂ ਕਿਸੇ 'ਚ ਨੁਕਸ ਨਹੀਂ ਕੱਢਣ ਵਾਸਤੇ ਅੱਜ ਇੱਥੇ ਬੈਠਾ ਵੀ ਮੈਂ ਕਿਸੇ ਦੇ ਇੱਥੇ ਬੈਠ ਕੇ ਵੱਟੇ ਮਾਰੀ ਜਾਵਾਂ ਜਾਂ ਕਿਸੇ ਮਾੜਾ ਚੰਗਾ ਕਵਾਂ। ਮੇਰੀ ਇੰਨੀ ਬੇਨਤੀ ਹੈ ਵੀ ਕਿਸਾਨ ਜਥੇਬੰਦੀਆਂ ਨੇ ਦੇਖ ਲਿਆ ਹੋਣਾ ਸਭ, ਸਰਕਾਰ ਨੇ ਤਾਂ ਬਣਾਈ ਹੈ, ਸਾਰੇ ਉੱਘੇ ਜਿਹੜੇ ਹੈ ਸਾਇੰਟਿਸਟ ਹੈ, ਗਿੱਲ ਸਾਹਿਬ ਹੈ, ਸੁੱਚਾ ਸਿੰਘ ਗਿੱਲ ਜੀ ਹੈ, ਸਾਰੇ ਇਹਦੇ ਵਿੱਚ ਸਾਰਿਆਂ ਦੇ ਨਾਮ ਹੈ, ਤੁਸੀਂ ਦੇਖੋਗੇ ਘੁੰਮਣ ਸਾਹਿਬ ਹੈ, ਸਾਰੇ ਇਹਦੇ ਵਿੱਚ ਸਭ ਸਭ ਨੇ ਆਪਣੇ ਆਪਣੇ ਰਾਏ, ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਹੈ, ਸਾਰੇ ਹੈ। ਕੋਈ ਖਰੜਾ ਤਿਆਰ ਕੀਤਾ, ਜਦੋਂ ਇੱਥੇ ਆਣਗੇ ਉਹਨਾਂ ਨਾਲ ਕਿਸੇ ਮੌਕੇ ਤੇ ਗੱਲ ਹੋਵੇ ਸਾਹਿਬ, ਜਾਂ ਇਹਦਾ ਤਾਂ ਕਰੀਏ ਸਾਹਿਬ। ਮੇਰੀ ਇੱਕੋ ਹੀ ਗੱਲ ਆ ਵੀ ਇਹਦੇ ਤੇ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਸੰਦੀਪ ਜਾਖੜ ਨੇ ਖੜ ਕੇ ਇਕੱਲੇ, ਮੈਂ ਬੜਾ ਗੌਰ ਨਾਲ ਦੇਖਿਆ ਸਾਹਿਬ ਉਹ ਸੈਸ਼ਨ, ਇਕੱਲੇ ਸੁਨੀਲ ਆਪਣੇ ਸੰਦੀਪ ਜਾਖੜ ਨੇ ਖੜ ਕੇ ਕਿਹਾ ਵੀ ਇਹਤੇ ਗੱਲ ਤਾਂ ਕਰ ਲਓ।
ਕਿਸੇ ਨੇ ਵਾਹੀ ਨਹੀਂ ਲਈ, ਬਸ ਭੰਡੀ ਜਾਓ, ਬੀਜੇਪੀ ਮਾੜੀ ਹੈ, ਬੀਜੇਪੀ ਮਾੜੀ ਹੈ, ਬੀਜੇਪੀ ਨੇ ਸਾਨੂੰ ਆ ਖਰੜਾ ਬਣਾ ਕੇ ਭੇਜਤਾ, ਇਹਦੇ ਨੂੰ ਰਿਜੈਕਟ ਕਰਦੇ ਕਰ ਦਿਓ ਸਭ ਤੁਹਾਡੇ ਵਾਲਾ, ਇਹਨੂੰ ਪਾਸ ਕਰੋ, ਫਿਰ ਇਹਨੂੰ ਪਾਸ ਕਰੋ। ਜੇ ਕਿਸਾਨ ਜਥੇਬੰਦੀਆਂ ਕਹਿੰਦੀ ਹੈ ਬੀਜੇਪੀ ਨੇ ਖਰੜਾ ਭੇਜਿਆ ਮਾੜਾ ਹੈ, ਫਿਰ ਪੰਜਾਬ ਸਰਕਾਰ ਵਾਲਾ ਇਹਨੂੰ ਲਾਗੂ ਕਰੋ ਸਭ। ਤੇ ਮੈਂ ਭਗਵੰਤ ਮਾਨ ਜੀ ਨੂੰ ਕਹੂੰਗਾ, ਪਹਿਲੇ ਆਪਣੇ ਘਰੋਂ ਚਾਲੂ ਕਰੋ। ਆ ਤੁਸੀਂ ਇਹ ਨਕਸ਼ੇ 'ਚ ਦੇਖੋਗੇ, ਕੱਲਾ ਆਈ ਨਹੀਂ ਸਭ, ਕਿਉਂਕਿ ਸੰਗਰੂਰ ਹਮੇਸ਼ਾ ਹੁੰਦਾ ਵੀ ਸਭ ਤੋਂ ਵੱਡੀ ਧਾਨ ਦੀ ਮੰਡੀ ਸੰਗਰੂਰ ਹੈ ਪੰਜਾਬ 'ਚ। ਤੇ ਆ ਸੰਗਰੂਰ ਦੇ ਨਾਲ ਵਾਲੇ ਜਿਹੜੇ ਇਲਾਕੇ ਤੁਸੀਂ ਸਾਰੇ ਦੇਖੋ, ਚਾਹੇ ਭਵਾਨੀਗੜ੍ਹ ਹੈ, ਬਰਨਾਲਾ ਹੈ, ਸੁਨਾਮ ਹੈ, ਦਿੜਬਾ ਹੈ, ਆ ਸਾਰੇ ਤਿੰਨ ਸੌ ਪਰਸੈਂਟ ਵਾਲੇ ਜੇ ਸਾਰੇ ਸਵੇਰੇ ਉੱਥੇ ਜਾ ਕੇ ਵਕਤ ਪੈ ਜਾਣਾ, ਅੱਖਾਂ ਮੀਚੀ ਬੈਠੇ ਆ। ਆਹ ਨਾ ਗੱਲ ਕਰੋ, ਬੀਜੇਪੀ ਨੂੰ ਚੰਗਾ ਮਾੜਾ ਕਹਿ ਕੇ ਤੇ ਆਪਾਂ ਡੰਗ ਲਗਾ ਲਈਏ ਸਭ। ਆ ਆ ਆ ਕੋਈ ਇਸ਼ੂ ਨਹੀਂ ਹੈ ਸਭ। ਮੇਰੇ ਕਹਿਣ ਦਾ ਭਾਵ ਹੈ, ਇਹਨਾਂ ਕੌੜੀਆਂ ਗੱਲਾਂ ਕਰਨੀਆਂ ਨਹੀਂ, ਆ ਕੌੜੇ ਅੱਕ ਚੱਬਣੇ ਪੈਣਗੇ, ਚਾਹੇ ਅੱਜ ਚੱਬ ਲਈਏ ਚਾਹੇ ਕੱਲ ਚੱਬ ਲਈਏ, ਫਿਰ ਬਾਅਦ ਚ ਕਹਿੰਦੇ ਫਿਰਾਂਗੇ ਵੀ ਹੋਇਆ ਕੀ ਹੈ ਕੀ ਨਹੀਂ ਹੋ ਰਿਹਾ, ਉਸ ਗੱਲ ਤੇ ਕੌਣ ਗੌਰ ਕਰੂਗਾ। ਸੈਕਿੰਡ ਸਾਹਿਬ, ਕੱਲੇ ਇੱਥੇ ਇਸ ਇਸ਼ੂਜ਼ ਤਾਂ ਬਹੁਤ ਹੈ ਸਭ, ਸ਼ਾਮਾਂ ਪੈ ਜਾਣਗੀਆਂ ਜੇ ਮੈਂ ਡਿਸਕਸ ਕਰਨ ਲੱਗ ਜਾਂ, but I'm not in a position. ਮੈਂ ਤਾਂ ਆਪਣੇ ਜਿਹੜੇ ਮੇਨ ਮੇਨ ਖਦਸ਼ੇ ਹੈ, ਜਿਹੜੇ ਮਤਲਬ ਜਿਹੜਾ ਬੰਦੇ ਦਾ ਖੇਤੀ ਨਾਲ ਵੀ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਸਮਝ ਆ ਜੂਗੀ। ਆ ਦੂਜੀ ਗੱਲ ਜਿਹੜੀ ਮੇਨ, ਉਸ 'ਚ ਸਭ ਤੋਂ ਜ਼ਿਆਦਾ ਰੌਲਾ ਪਿਆ ਜਿਹੜੀ ਉੱਥੋਂ ਆਈ ਸੀਗੀ ਪਾਲਿਸੀ ਸੈਂਟਰ ਚੋਂ, ਵੀ ਆ ਸਾਈਲੋਜ਼ ਬਣਾ ਰਹੇ ਹੈ ਜੀ, ਖਤਮ ਹੋ ਜਾਣਗੇ ਜੀ, ਉੱਜੜ ਜਾਣਗੇ ਜੀ, ਆੜਤੀਏ ਮਾਰੇ ਜਾਣਗੇ ਜੀ, ਵਿਚਾਰੇ ਆੜਤੀਏ ਮਾਰੇ ਜਾਣਗੇ ਜੀ। ਠੀਕ ਹੈ ਸਾਹਿਬ, ਆੜਤੀਏ ਉਸ ਟਾਈਮ ਉਹ ਜਦੋਂ ਕਾਨੂੰਨ ਤਿੰਨ ਕਾਨੂੰਨਾਂ ਦੇ ਖਿਲਾਫ ਜਾ ਕੇ ਉੱਥੇ ਉਤਰੇ ਤੇ ਆੜਤੀਏ ਨਾਲ ਗਏ ਸੀ, ਇਸ ਕਰਕੇ ਉਹ ਵੀ ਦੁੱਧ ਦੇ ਧੋਤੇ ਹੋ ਗਏ ਸਾਰੇ। ਆ ਜਿਹੜੀ ਇਹਨਾਂ ਦੀ ਪਾਲਿਸੀ, ਇੱਕ ਮਿੰਟ ਸਾਹਿਬ, ਆ ਮੈਂ ਇੱਕ ਵਰਬੇਟਮ ਪੜੂੰਗਾ, ਕੌਮਾ ਫੁੱਲ ਸਟਾਪ ਮੈਂ ਕੋਈ ਨਹੀਂ ਘਟਾਣਾ, ਕਿਉਂਕਿ ਕੱਲ ਕੋਈ ਕਹਦੇ ਸੁਨੀਲ ਨੇ ਆੜਤੀਆਂ ਨੂੰ ਮਾੜਾ ਕਹਿਤਾ। ਮੈਂ ਨਹੀਂ ਕਹਿ ਰਿਹਾ ਸਾਹਿਬ, ਪੰਜਾਬ ਸਰਕਾਰ ਕਹਿ ਰਹੀ ਹੈ। ਉਹਦੇ 'ਚ ਤਾਂ ਕੁਝ ਨਹੀਂ ਲਿਖਿਆ। ਆ ਮੇਰੇ ਕੋਲ ਆ ਵੀ ਹੈ ਜਿਹੜਾ ਖਰੜਾ ਰਿਜੈਕਟ ਕੀਤਾ, ਉਹਦੇ ਵਿੱਚ ਤਾਂ ਉਹਨਾਂ ਨੇ ਸਿਰਫ ਇੰਨਾ ਹੀ ਲਿਖਿਆ ਹੈ ਵੀ ਰੈਸ਼ਨਲਾਈਜੇਸ਼ਨ ਆਫ ਕਮਿਸ਼ਨ, ਇਹ ਕਮਿਸ਼ਨ ਏਜੰਟਸ ਦਾ ਕਮਿਸ਼ਨ ਹੈ ਜਿਹੜਾ ਰੈਸ਼ਨਲਾਈਜ਼ ਕੀਤਾ ਜਾਵੇ। ਇੱਥੇ ਕੀ ਕਹਿੰਦੇ ਆ, ਸੁਣੋ ਇੱਕ ਮਿੰਟ, ਪੰਜਾਬ ਸਰਕਾਰ ਦਾ ਕੀ ਕਹਿੰਦੀ ਹੈ। ਕਹਿੰਦੇ, "However, the historic negative aspect has been of the potential exploitation of the farmers by the commission agents." ਵੀ ਜਿਹੜਾ ਕਿਸਾਨ ਨੂੰ ਨਿਚੋੜੀ ਜਾਂਦੇ ਹੈ ਆੜਤੀਏ, ਉਹ ਸਭ ਤੋਂ ਵੱਡਾ ਇੱਕ ਕੰਸਰਨ ਹੈ। High interest rates on credit, supply of spurious farm inputs, high commission charges and a lack of transparency in pricing mechanisms and transactions have often led to farmers receiving lower returns for their produce. ਅਗਲੀ ਹੋਰ ਵੀ ਦੇਖੋ ਸਭ, ਪਤਾ ਨਹੀਂ ਕਿਹੜੇ ਇੱਥੇ ਸਾਰੇ ਤਾਲੀ ਵਜਾਈ ਜਾਂਦੇ ਸੀਗੇ, ਜਿਹੜੇ ਇੱਕ ਪਾਸੇ ਕਹਿੰਦੇ ਅਸੀਂ ਆੜਤੀਆਂ ਦੇ ਬੜੇ ਜੀ ਹੱਕ ਦਾ ਹੱਕ 'ਚ ਬੋਲਦੇ ਆ, ਅਸੀਂ ਆੜਤੀਆਂ ਨੂੰ ਕਰਨਾ। ਉਹ ਆ ਇੱਕ ਮਿੰਟ ਪੜ੍ਹ ਲੈਂਦੇ ਕਿਸੇ ਨੇ, ਜਿਹੜੇ ਸਾਰੇ ਕਲਫ ਲਾ ਲਾ ਕੇ, ਅਚਕਨਾ ਲਾ ਲਾ ਕੇ ਆ ਵੜਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹਦੇ ਤੇ ਕੀ ਕਹਿਣਗੇ? Despite having a minor role in marketing of crops, particularly M S P crops, ਜਿਹੜੇ M S P ਦਾ ਢੋਲ ਵਜਾਈ ਜਾਂਦੇ ਹੈ, particularly in M S P crops such as wheat and paddy, these agents have been successful in raising their commissions over the years. ਉਹਦਾ ਖਰੜਾ ਇਹਨਾਂ ਨੇ ਦਿੱਤਾ ਹੈ ਐਨੈਕਸਚਰ ਚਾਰ ਦੇ ਅੰਦਰ ਵੀ, ਆਪ ਦੇਖ ਲਿਓ ਐਨੈਕਸਚਰ ਚਾਰ। To eliminate the stronghold, strangle hold, ਮੈਂ ਤਾਂ ਪਹਿਲਾਂ ਪੜਿਆ ਸਟ੍ਰੈਂਗਲ ਹੋਲਡ, ਧੌਣ ਹੀ ਨੱਪੀ ਬੈਠੇ, ਪਰ ਉਹਨਾਂ ਨੇ ਲਿਖਿਆ ਬਦਲਤਾ ਥੋੜਾ ਜਿਹਾ। ਉਹਨਾਂ ਨੇ ਪਹਿਲਾਂ ਮੇਰੇ ਖਿਆਲ ਸਟ੍ਰੈਂਗਲ ਹੋਲਡ ਪਾਇਆ ਸੀਗਾ, ਫਿਰ ਬਦਲਤਾ ਨਹੀਂ ਕਿ ਉਹਨਾਂ ਨੇ ਕਿਹਾ ਹੋਣਾ ਵੀ ਬਹੁਤ ਹੀ ਸਿੱਧੀ ਜਾ ਕੇ ਵੱਜੂਗੀ, ਠਾ ਦੇਣੇ ਹਿੱਕ 'ਚ। ਉਹਨਾਂ ਨੇ ਸਟਰੋਂਗ ਹੋਲਡ ਕਰਤਾ। Strong hold of commission agents and other inefficiency of the agriculture markets, the state needs alternate alternative marketing systems. ਆ ਕੀ ਸੀਗਾ ਸਾਹਿਬ? ਆ ਸੀਗਾ ਆਲਟਰਨੇਟਿਵ ਮਾਰਕੀਟਿੰਗ ਸਿਸਟਮ ਜਿਹੜਾ ਉਹਨਾਂ ਨੇ ਪ੍ਰਪੋਜ਼ ਕੀਤਾ ਸੀ। ਇਹਨਾਂ ਦੇ ਐ ਨਹੀਂ ਵੀ ਤੁਹਾ ਨਿਗਲੋ, ਉਹਨੇ ਵੀ ਆ ਇਹਨੂੰ ਕੰਸੀਡਰ ਕਰੋ। ਇਹਦੇ ਵਿੱਚ ਵੀ ਇਹਨਾਂ ਨੇ ਕਿਹਾ ਆ, ਮੈਂ ਤੁਹਾਨੂੰ ਪੜ੍ਹ ਦੇਣਾ ਕੀ ਲਿਖਿਆ ਇਹਨਾਂ ਨੇ, ਕੀ ਲਿਖਿਆ ਸੀਗਾ, ਦਿੱਲੀ ਵਾਲਿਆਂ ਨੇ ਕੀ ਲਿਖਿਆ ਸੀਗਾ। ਆ ਰਿਹਾ, Rationalization of market fees and commission charges. ਨਾਮ ਬਦਲਤਾ ਸਾਹਿਬ, ਇਸ ਕਰਕੇ ਆ ਮਾੜੀ ਹੋ ਗਈ, ਇਹਨੂੰ ਛੱਡ ਦਿਓ, ਇਹਨੂੰ ਤਾਂ ਰਿਜੈਕਟ ਕਰਤਾ, ਲੈ ਕਰੋ ਇਹਨੂੰ, ਕਰੋ ਜੀ ਐਕਸੈਪਟ। ਮੇਰਾ ਚੈਲੰਜ ਹੈ ਭਗਵੰਤ ਮਾਨ ਜੀ ਨੂੰ ਵੀ ਆ ਜਿਹੜਾ ਹੁਣ ਸੈਸ਼ਨ ਕਹਿੰਦੇ ਦੁਬਾਰਾ ਬੁਲਾ ਲਓ, ਉਹ ਰਿਜੈਕਟ ਕਰਨ ਵਾਸਤੇ ਬੁਲਾਇਆ, ਇਹਨੂੰ ਪਾਸ ਕਰਨ ਵਾਸਤੇ ਬੁਲਾ ਲਓ। ਪਾਸ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ, ਸਟੇਕ ਹੋਲਡਰਸ ਨੂੰ, ਉਹਨਾਂ ਨਾਲ ਗੱਲ ਤਾਂ ਕਰੋ, ਕੋਈ ਉਹਨਾਂ ਦੀ ਵਾਹ ਤਾਂ ਲਓ, ਕੀ ਕਰਨ ਜਾ ਰਹੇ ਆ ਪੰਜਾਬ। ਭਗਵੰਤ ਮਾਨ ਜੀ, ਮੇਰੀ ਇੱਕ ਬੇਨਤੀ ਹੈ, ਮੈਂ ਤੁਹਾਨੂੰ ਇੱਕ ਐਵੇਂ ਨਹੀਂ ਤੁਹਾਡੇ ਤੇ ਕੋਈ ਤੰਜ ਕਸਣ ਵਾਸਤੇ ਕਹਿ ਰਿਹਾ। ਤੁਸੀਂ ਸਿਰਫ ਕੇਜਰੀਵਾਲ ਸਾਹਿਬ ਦੇ ਕੋ ਪਾਇਲਟ ਹੈ, ਉਹਨਾਂ ਦੇ ਇੱਥੇ ਕਈਆਂ ਨੇ ਕਹਿਤਾ ਜੀ ਪਪਟ ਹੈ, ਕਠਪੁਤਲੀ ਹੈ ਕਰਕੇ ਨਹੀਂ। ਤੁਸੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਹੋ, ਇੱਕ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ। ਨਾਮ ਬਣਾ ਜੋ ਸਾਹਿਬ, ਕੋਈ ਪੰਜਾਬ ਦੇ ਭਵਿੱਖ ਵਾਸਤੇ ਫੈਸਲਾ ਲੈ ਜਾਓ ਜਾਂਦੇ ਜਾਂਦੇ। ਹੁਣ ਤਾਂ ਤੁਹਾਨੂੰ ਤੁਰਨ ਦੀ ਤਿਆਰੀ ਕਰੀ ਬੈਠੇ ਹੋ, ਕੋਈ ਫੈਸਲਾ ਲੈ ਜਾਓ, ਘੱਟੋ ਘੱਟ ਇਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਕਰ ਲਓ। ਕਿਸਾਨ ਜਿਹੜੇ ਆ ਰਹੇ ਹੈ, ਉਹਨਾਂ ਨੇ ਪੜ੍ਹੀ ਬੈਠੇ, ਤੁਸੀਂ ਤੁਸੀਂ ਤਾਂ ਬਣਾਈ ਹੈ ਕਿ ਕੈਪਸ਼ਨ ਜਿਹਦਾ ਨਾਂ ਇਹਦੇ ਵਿੱਚ ਜਿਹੜੇ ਬੈਠੇ ਆ, ਇਸ ਟੁਡੇ ਸਾਰਾ ਕੁਝ ਹੀ ਉਹਨਾਂ ਕੋਲ ਹੀ ਹੈ, ਉਹ ਬੈਠ ਕੇ ਤੇ ਇਹਦਾ ਇਹਦਾ ਕੋਈ ਕਰਨ ਸਾਹਿਬ। ਤੀਸਰੀ ਗੱਲ, ਉਹਦੇ 'ਚ ਮੇਰਾ ਆਪਣਾ ਪਰਸਨਲ ਇੰਟਰਸਟ ਵੀ ਹੈ ਸਾਹਿਬ, ਇਸ ਕਰਕੇ ਮੈਂ ਪਹਿਲਾਂ ਕਹਿ ਦਿਆਂ ਵੀ ਆ ਤਾਂ this is, ਉਹ ਕਹਿੰਦਾ ਨਾ ਕਲੈਸ਼ ਆਫ ਇੰਟਰਸਟ ਵਾਲੀ ਗੱਲ ਨਾ ਆ ਜੇ, ਇਸ ਕਰਕੇ ਮੈਂ ਇੱਕ ਚ ਮੈਂ ਬੜਾ ਮੈਨੂੰ ਇਸ ਗੱਲ ਦਾ ਕਈ ਵਾਰੀ ਗੁੱਸਾ ਚੜਦਾ ਹੈ, ਪਰ ਕਿਤੇ ਆ ਮੈਂ ਤੁਹਾਨੂੰ ਭੇਜੂੰਗਾ ਸ਼ਾਇਦ ਸਾਰੀ, ਕੋਈ ਰਿਪੋਰਟ ਪੜ੍ਹੇ ਨਾ ਪੜ੍ਹੇ, ਬਾਹਲੇ ਪੇਜ ਦੇਖ ਕੇ ਮੇਰੇ ਵਰਗਾ ਬੰਦਾ ਐਵੇਂ ਛਾਪੜ ਜਾਂਦਾ, ਕੌਣ ਕਹੇ ਮੱਥਾ ਮਾਰੂਗਾ ਡੇਢ ਸੌ ਪੇਜਾਂ 'ਚ, ਦੋ ਸੌ ਪੇਜਾਂ 'ਚ। ਆ ਇੱਕ ਇਹਦੇ 'ਚ ਇੱਕ ਸੌ ਸਤਾਰਾਂ ਨੰਬਰ ਪੇਜ ਹੈ ਜੀ ਇਹਨਾਂ ਦੀ 'ਚ। ਆ ਜ਼ਰੂਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਪੜ੍ਹਿਓ। ਇਹਦੇ 'ਚ ਡਿਸਟ੍ਰਿਕਟ ਵਾਈਜ਼ ਉਹਨਾਂ ਨੇ ਬ੍ਰੇਕ ਡਾਊਨ ਕੀਤਾ ਹੈ ਵੀ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ ਕਿੰਨਾ ਪਰ ਹਰ ਜਿਹੜੀ ਇੱਕ ਪੰਪ ਮੋਟਰ ਲੱਗੀ ਹੈ ਉਹਨੂੰ ਕਿੰਨਾ ਪੈਸਾ ਅਸੀਂ ਸਬਸਿਡੀ 'ਚ ਦਿੰਦੇ ਹਾਂ। ਮੋਟਾ ਮੋਟਾ ਹੈ ਸਾਹਿਬ, ਮੈਂ ਫੇਰ ਨਹੀਂ ਕਿਸੇ ਨੂੰ ਕਿਸੇ ਡਿਸਟ੍ਰਿਕਟ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਕਿਉਂਕਿ ਫੇਰ ਉੱਥੇ ਨਾ ਸੰਗਰੂਰ ਤੇ ਜਾ ਕੇ ਵੱਜੂਗਾ ਵੀ ਸਭ ਤੋਂ ਪਹਿਲਾਂ ਕਿਉਂ ਪਾਣੀ ਡੂੰਘਾ ਜਾ ਵੜਿਆ, ਉੱਥੋਂ ਮੋਟਰ ਵੱਡੀ ਚਾਹੀਦੀ ਹੈ, ਓਨਾ ਹੀ ਪੈਸਾ ਜ਼ਿਆਦਾ ਲੱਗਣਾ ਸਬਸਿਡੀ 'ਚ, ਕੋਈ ਇਸ 'ਚ ਰਾਕਟ ਸਾਇੰਸ ਹੈ ਨਹੀਂ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜਿਹਦੇ ਵਿੱਚ ਤੁਹਾਡੇ ਕੋਲ ਆਉਣ ਤੋਂ ਪਹਿਲਾਂ, ਕਿਉਂਕਿ ਮੈਂ ਮੈਥਮੈਟਿਕਸ 'ਚ ਮੇਰਾ ਹੱਥ ਬੜਾ ਕਮਜ਼ੋਰ ਸੀਗਾ, ਬਹੁਤ ਚਾਰ ਵਾਰ ਸੋਚ ਸਮਝ ਕੇ ਮੈਂ ਮੇਰੇ ਜਚੀ ਨਹੀਂ ਗੱਲ। ਇਹਦੇ ਵਿੱਚ ਉਹ ਕਹਿੰਦੇ ਆ ਵੀ ਬਿਆਸੀ ਸੌ ਅੱਸੀ ਬਿਆਸੀ ਸੌ ਅੱਸੀ ਕਰੀਬਨ ਕਰੀਬਨ ਤਿਰਾਸੀ ਸੌ ਕਰੋੜ ਰੁਪਏ ਦੀ ਸਬਸਿਡੀ ਪੰਜਾਬ ਸਰਕਾਰ ਦੇ ਰਹੀ ਹੈ ਇਸ ਟਿਊਬਵੈੱਲ ਵਾਸਤੇ। ਟਿਊਬਵੈੱਲ ਹੈ ਤੇਰਾਂ ਲੱਖ ਇਕਾਨਵੇਂ ਹਜ਼ਾਰ। ਮੈਂ ਗੋਲ ਕਰਕੇ ਕਹਿੰਦੇ ਜੀ ਰਾਉਂਡ ਅਬਾਊਟ ਕਰਕੇ ਜਿਹੜੀ ਫਿਗਰਸ ਹੈ ਮੈਂ ਕੱਢਿਆ ਵੀ ਤਿਰਾਸੀ ਸੌ ਕਰੋੜ ਰੁਪਈਆ ਸਬਸਿਡੀ, ਚੌਦਾਂ ਲੱਖ ਟਿਊਬਵੈੱਲ, ਪਰ ਟਿਊਬਵੈੱਲ ਸੱਠ ਹਜ਼ਾਰ ਰੁਪਏ ਸਬਸਿਡੀ ਜਾਂਦੀ ਹੈ ਸਰ। ਬੱਤੀ ਪੁਆਇੰਟ ਇਕੱਤੀ ਬੱਤੀ ਪੁਆਇੰਟ ਤਿੰਨ ਇੱਕ ਲੱਖ ਐਤਕੀ ਹੈਕਟੇਅਰ ਦੇ ਅੰਦਰ ਝੋਨਾ ਬੀਜਿਆ ਗਿਆ। ਇਹਨੂੰ ਥੋੜਾ ਜਿਹਾ ਤਕਸੀਮ ਕਰਕੇ ਦੇਖਿਓ ਪਰ ਏਕੜ ਕਿੰਨੀ ਸਬਸਿਡੀ ਜਾਂਦੀ ਹੈ, ਪੂਰੀ ਰਾਉਂਡ ਆਊਗਾ ਫਿਗਰ ਦਸ ਹਜ਼ਾਰ ਰੁਪਏ ਪਰ ਏਕੜ ਅਸੀਂ ਸਬਸਿਡੀ ਦੇ ਰਹੇ ਹਾਂ। ਇੱਕ ਪਾਸੇ ਅਸੀਂ ਦੁਹਾਈ ਦੇ ਰਹੇ ਹਾਂ ਵੀ ਸਾਡਾ ਪਾਣੀ ਮੁੱਕ ਗਿਆ, ਦੂਜੇ ਪਾਸੇ ਅਸੀਂ ਕਹਿ ਰਹੇ ਹਾਂ ਵੀ ਅਸੀਂ ਦਸ ਹਜ਼ਾਰ ਰੁਪਏ ਦੇ ਕੇ ਤੁਸੀਂ ਪਾਣੀ ਕੱਢ ਲਓ, ਸਸਤਾ ਤੁਹਾਨੂੰ ਫ੍ਰੀ ਦੇ ਰਹੇ ਹਾਂ, ਕੱਢੀ ਤੁਰੇ ਆਓ। ਠੀਕ ਹੈ ਸਾਹਿਬ, ਦਿਓ ਜਿੱਥੇ ਲੋੜ ਹੈ ਦਿਓ। ਮੇਰਾ ਕਹਿਣਾ ਹੈ ਅਸੀਂ ਕਿਸੇ ਦਾ ਕੀ ਵਿਗਾੜਿਆ ਸਾਹਿਬ ਪੰਜਾਬ ਦਾ? ਅਸੀਂ ਝੋਨਾ ਨਹੀਂ ਲਾਉਂਦੇ ਇਸ ਕਰਕੇ ਸਾਨੂੰ ਕੁਝ ਵੀ ਨਹੀਂ ਮਿਲਦਾ, ਜਾਂ ਜਿਹੜੇ ਝੋਨਾ ਲਾਉਂਦੇ ਆ ਜਿਹਨੂੰ ਇੰਨੇ ਇੱਥੇ ਕਈ ਲੀਡਰ ਹੈ ਜਿਨ੍ਹਾਂ ਨੇ ਦਸ ਦਸ ਕਨੈਕਸ਼ਨ ਲੈ ਰੱਖਿਆ, ਜੇ ਵੀ ਹੈ ਤਾਂ ਫਰੋਲ ਲਓ।
ਉਨੱਤੀ ਤੱਕ ਹੈ ਸਰ, ਉਨੱਤੀ ਤੱਕ ਹੈ।
ਹਾਂਜੀ, ਅੱਛਾ ਫੇਰ ਸਭ ਤੇ ਜਿਨ੍ਹਾਂ ਕੋਲ ਕੋਈ ਟਿਊਬਵੈੱਲ ਹੈ ਨਹੀਂ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਸਾਹਿਬ। ਸੋ ਇਹ ਕਈ ਪੁਆਇੰਟ ਡਿਸਕਸ ਹੋਣ ਵਾਲੇ ਸਾਹਿਬ। ਸੁਨੀਲ ਕੀ ਕਹਿ ਰਿਹਾ ਹੈ ਇਮਟੀਰੀਅਲ ਸਾਹਿਬ, ਕੀ ਹੈ ਸੁਨੀਲ? ਕੁਝ ਵੀ ਨਹੀਂ ਸਾਹਿਬ। ਬੰਦੇ ਤਾਂ ਉੱਥੇ ਵਿਧਾਨ ਸਭਾ 'ਚ ਬੈਠ ਕੇ, ਸਰਕਾਰ ਹੈ, ਐਮਐਲਏ ਸਾਹਿਬਾਨ ਹੈ, ਉੱਥੇ ਬੈਠ ਕੇ ਗੱਲ ਕਰਨ। ਕੀ ਕਿਹਾ ਸੰਦੀਪ ਨੇ, ਮਾੜਾ ਕਿਹਾ ਕੋਈ ਵੀ ਇਹਦੇ ਤੇ ਡਿਸਕਸ਼ਨ ਕਰ ਲਓ? ਇਹਦੇ ਵਾਸਤੇ ਸ਼ਾਮਾਂ ਕਈ ਕਈ ਦਿਨ ਦਾ ਸੈਸ਼ਨ ਚਾਹੀਦਾ ਸਾਹਿਬ ਵੀ ਇਹਦੀ ਪ੍ਰੋਜ਼ ਐਂਡ ਕੌਨਸ। ਮੈਂ ਨਹੀਂ ਕਹਿੰਦਾ ਜੋ ਕੁਝ ਮੈਂ ਕਹਿ ਰਿਹਾ ਸਹੀ ਕਹਿ ਰਿਹਾ, ਚੰਗਾ ਵੀ ਹੈ ਇਹਦੇ 'ਚ, ਮਾੜਾ ਵੀ ਹੈ ਉਹਦੇ 'ਚ ਵੀ ਚੰਗਾ ਮਾੜਾ ਸੀ, ਕੋਈ ਨਾ ਕੋਈ ਇੱਕ ਪਾਲਿਸੀ ਦਾ ਉਹਦੇ ਤੇ ਬਣਨੀ ਚਾਹੀਦੀ ਹੈ। ਤੀਜੀ ਗੱਲ ਵੀ ਇਹਨਾਂ ਨੂੰ ਬੜੀ ਚੁਭਣੀ ਹੈ ਸਾਹਿਬ।
ਆ ਜਿਹੜੇ ਸਾਰੇ ਕਰੀ ਜਾਂਦੇ, ਕਿਉਂਕਿ ਇਹਦੇ ਵਿੱਚ ਆਪੋਜੀਸ਼ਨ ਬੋਲੇ ਕੀ? ਆਪੋਜੀਸ਼ਨ ਤਾਂ ਆਪ ਕਹਿ ਰਹੀ ਹੈ, ਸਾਡੀ ਸਰਕਾਰ ਬਣਦੇ ਹੀ ਅਸੀਂ ਕਹਿੰਦਾ ਉਹ ਦੇ ਦਿਆਂਗੇ, ਇੱਕ ਗਾਰੰਟੀ ਦੇ ਦਿਆਂਗੇ। ਇਹਦੇ 'ਚ ਇੱਕ ਰੈਕਮੈਂਡੇਸ਼ਨ ਹੈ, State Agriculture Cost and Price Commission। ਇਹਦਾ ਮਤਲਬ ਹੈ ਆ ਨਹੀਂ ਵੀ ਕੱਲੇ ਉਹਦੇ 'ਚ, ਬਾਕੀ ਜਿਹੜੀ ਚੌਵੀ ਤੋਂ ਦੂਜੀ ਫਸਲਾਂ, all crops including M S P crops ਵੀ। ਇਹਦਾ ਮਤਲਬ ਆ ਹੋ ਗਿਆ ਵੀ ਸਰਕਾਰ ਮੰਨ ਰਹੀ ਹੈ ਵੀ ਹਰੇਕ ਸੂਬੇ ਦੀ ਕਾਸਟ ਆਫ ਪ੍ਰੋਡਕਸ਼ਨ ਅੱਡ ਹੈ ਦੂਜਿਆਂ ਨਾਲੋਂ। ਫਿਰ ਉਹ ਜਿਹੜੀ ਐਮਐਸਪੀ ਦੇ ਦੇਣਗੇ, ਉਹਦੇ ਨਾਲ ਤੁਹਾਡਾ ਕੀ ਬਣੂਗਾ ਸਾਹਿਬ? ਕਿਹਦੀ ਲੜਾਈ ਲੜ ਰਹੇ ਆਪਾਂ?